jalandhar ਦੇ ਵਿੱਚ ਵੱਡਾ ਸੜਕ ਹਾਦਸਾ ਵਾਪਰਿਆ। ਫੌਜੀ ਟਰੱਕ ਦੀ ਟਰਾਲੀ ਦੇ ਨਾਲ ਹੋਈ ਹੈ ਟੱਕਰ। ਹਾਦਸੇ ਦੌਰਾਨ ਪੰਜ ਫੌਜੀ ਜਵਾਨ ਜ਼ਖਮੀ ਹੋਏ ਨੇ। ਸੋ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਤੇ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਸੋ ਫੌਜ ਦੇ ਉੱਚ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਸੋ jalandhar ਦੇ ਵਿੱਚ ਵੱਡਾ ਸੜਕ ਹਾਦਸਾ ਵਾਪਰਿਆ, ਜਿੱਥੇ ਕਿ ਫੌਜੀ ਟਰੱਕ ਦੀ ਟਰਾਲੀ ਦੇ ਨਾਲ ਟੱਕਰ ਹੋਈ ਹੈ ਤੇ ਕਈ ਲੋਕ ਜਿਹੜੇ ਕਿ ਇਸ 'ਚ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਦੱਸਦੇ ਕਿ ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਉੱਥੇ ਪਹੁੰਚੀ ਅਤੇ ਜ਼ਖਮੀ ਹੋਏ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਇਲਾਜ ਦੇ ਲਈ। ਸੋ jalandhar ਦੇ ਵਿੱਚ ਇਹ ਵੱਡਾ ਸੜਕ ਹਾਦਸਾ ਵਾਪਰਿਆ। ਫੌਜੀ ਟਰੱਕ ਦੀ ਟਰਾਲੀ ਦੇ ਨਾਲ ਟੱਕਰ ਹੋਈ ਹੈ। ਪੰਜ ਜਵਾਨ ਇਸ ਹਾਦਸੇ ਦੌਰਾਨ ਪੰਜ ਫੌਜੀ ਜਵਾਨ ਜਿਹੜੇ ਕਿ ਉਹ ਜ਼ਖਮੀ ਹੋਏ ਨੇ। ਸੋ ਮੌਕੇ ਤੇ ਸੜਕ ਸੁਰੱਖਿਆ ਫੋਰਸ ਪਹੁੰਚੀ ਤੇ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। jalandhar ਦੇ ਵਿੱਚ ਵੱਡਾ ਸੜਕ ਹਾਦਸਾ ਵਾਪਰਿਆ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ, ਜਿਨ੍ਹਾਂ ਦੇ ਵੱਲੋਂ ਜ਼ਖਮੀ ਹੋਏ ਜਵਾਨਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਸੋ ਵੱਡਾ ਹਾਦਸਾ jalandhar ਦੇ ਵਿੱਚ ਫੌਜੀ ਟਰੱਕ ਦੀ ਟਰਾਲੀ ਦੇ ਨਾਲ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਜਵਾਨ ਨੇ ਜਿਹੜੇ ਕਿ ਉਹ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ। ਸੋ ਉਸੇ ਤੇ ਹੀ ਮੌਕੇ ਤੇ ਸੜਕ ਸੁਰੱਖਿਆ ਫੋਰਸ ਉੱਥੇ ਪਹੁੰਚੀ ਅਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਉਹਨਾਂ ਦੇ ਇਲਾਜ ਦੇ ਲਈ। ਸੋ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਪਹੁੰਚਾਇਆ ਗਿਆ। ਦੱਸ ਦਈਏ ਕਿ ਉੱਚ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ ਤੇ ਪੂਰੇ ਇਸ ਹਾਦਸੇ ਦੀ ਜਾਂਚ ਕਰ ਰਹੇ ਨੇ। ਇਸ ਖਬਰ ਤੇ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਨਰਿੰਦਰ, ਇਹ ਵੱਡਾ ਹਾਦਸਾ ਵਾਪਰਿਆ, ਫੌਜੀ ਟਰੱਕ ਦੀ ਟਰਾਲੀ ਨਾਲ ਟੱਕਰ ਹੋਈ ਹੈ। ਸੋ ਕਿਵੇਂ ਇਹ ਟੱਕਰ ਹੋਈ, ਕਦੋਂ ਦੀ ਇਹ ਹਾਦਸਾ ਹੋਇਆ?
ਤਾਂ ਬਿਲਕੁਲ ਦੇਖੋ, ਇਹ ਹਾਦਸਾ ਅੱਜ ਸਵੇਰ ਦਾ ਹਾਦਸਾ ਵਾ, ਲਗਭਗ ਕੋਈ ਸੱਤ ਵਜੇ ਦੇ ਕਰੀਬ ਇਹ ਹਾਦਸਾ ਹੋਇਆ ਵਾ। ਇੱਕ ਆਰਮੀ ਦਾ ਟਰੱਕ ਜਿਹੜਾ ਵਾ ਕਿ ਅੰਮ੍ਰਿਤਸਰ ਸਾਈਡ ਤੇ ਜਾ ਰਿਹਾ ਸੀ ਤੇ ਪਿੱਛੋਂ ਇੱਕ ਟਰਾਲਾ ਜਿਹੜਾ ਵਾ ਪੀਏਪੀ ਤੋਂ ਜਦੋਂ ਆਉਂਦਾ ਵਾ ਤੇ ਉਹ ਉਸ ਨੂੰ ਜਿਹੜੀ ਟੱਕਰ ਵੱਜਦੀ ਹੈ ਸੁੱਚੀ ਪਿੰਡ ਦੇ ਕੋਲ, ਜਿਹੜਾ ਵਾ jalandhar ਦੇ ਸੁੱਚੀ ਪਿੰਡ ਦੇ ਕੋਲ ਇਹ ਹਾਦਸਾ ਹੁੰਦਾ ਵਾ ਕਿ ਇੱਕ ਟਰਾਲੇ ਦੀ ਜਿਹੜੀ ਹੈ ਟੱਕਰ ਜਿਹੜੀ ਆ ਆਰਮੀ ਦੇ ਟਰੱਕ ਨੂੰ ਪਿੱਛੋਂ ਟੱਕਰ ਵੱਜਦੀ ਹੈ ਤੇ ਜਿਹਦੇ ਨਾਲ ਉਹ ਟਰੱਕ ਜਿਹੜਾ ਵਾ ਇੱਕ ਗ੍ਰਿਲ ਦੇ ਵਿੱਚ ਵੱਜ ਕੇ, ਲੋਹੇ ਦੀ ਗ੍ਰਿਲ ਦੇ ਵਿੱਚ ਵੱਜ ਕੇ ਹਾਈਵੇ ਦੇ ਉੱਤੇ ਜਿਹੜਾ ਪਲਟ ਜਾਂਦਾ ਵਾ, ਜਿਹਦੇ ਵਿੱਚ ਕਿ ਪੰਜ ਜਿਹੜੇ ਨੇ ਸੈਨਾ ਦੇ ਜਵਾਨ ਸੀ ਜਿਹੜੇ ਕਿ ਗੰਭੀਰ ਰੂਪ ਤੇ ਜ਼ਖਮੀ ਹੋਏ ਨੇ। ਉਹਨਾਂ ਨੂੰ jalandhar ਦੇ ਆਰਮੀ ਹਸਪਤਾਲ ਦੇ ਵਿੱਚ ਜਿਹੜਾ ਵਾ ਦਾਖਲ ਕਰਵਾਇਆ ਗਿਆ ਵਾ, ਜਿੱਥੇ ਉਹਨਾਂ ਦਾ ਇਲਾਜ ਚੱਲਦਾ ਪਿਆ ਵਾ। ਔਰ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਪੁਲਿਸ ਜਿਹੜੀ ਹੈ ਇਸ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। ਪੁਲਿਸ ਦੇ ਉੱਚ ਅਧਿਕਾਰੀ ਵੀ ਉੱਥੇ ਪਹੁੰਚ ਚੁੱਕੇ ਨੇ, ਇੰਟੈਲੀਜੈਂਸ ਤੇ ਜਿਹੜੀਆਂ ਟੀਮਾਂ ਵਾ ਉਹ ਵੀ ਉੱਥੇ ਪਹੁੰਚ ਚੁੱਕੀਆਂ ਵਾ, ਆਰਮੀ ਦੇ ਜਿਹੜੇ ਨੇ ਹਾਇਰ ਅਥਾਰਟੀ ਆ ਉਹ ਵੀ ਉੱਥੇ ਪਹੁੰਚ ਚੁੱਕੀ ਹੈ। ਔਰ ਇਸ ਹਾਦਸੇ ਦੀ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਜਾਂਚ ਕੀਤੀ ਜਾ ਰਹੀ ਹੈ, ਇੰਟੈਲੀਜੈਂਸ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਔਰ ਇਹ ਇਸ ਨੂੰ ਜਿਹੜੇ ਵਾ ਇਹ ਦੱਸਿਆ ਕਿ ਇਹ ਹਾਦਸਾ ਵਾ ਕਿ ਜਾਂ ਕਿਸੇ ਦੀ ਸਾਜ਼ਿਸ਼ ਹੈ, ਇਸ ਨੂੰ ਲੈ ਕੇ ਜਿਹੜੀ ਹੈ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਇਹ ਜਦੋਂ ਆਰਮੀ ਦਾ ਟਰੱਕ ਜਦੋਂ ਪਲਟਦਾ ਵਾ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜੀ ਹੈ, ਔਰ ਬਾਅਦ ਵਿੱਚ ਜਦੋਂ ਪਿੱਛੋਂ ਪਤਾ ਲੱਗਦਾ ਕਿ ਟਰਾਲਾ ਆ ਕੇ ਵੱਜਾ ਵਾ ਤੇ ਉਸ ਤੋਂ ਜਿਹੜੇ ਨੇ ਆਰਮੀ ਦੇ ਜਿਹੜੇ ਜਵਾਨ ਜ਼ਖਮੀ ਹੁੰਦੇ ਨੇ, ਉਹਨਾਂ ਨੂੰ ਤੁਰੰਤ ਜਿਹੜਾ ਵਾ jalandhar ਕੈਂਟ ਦੇ ਜਿਹੜਾ ਵਾ ਆਰਮੀ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦੀ ਟੀਮਾਂ ਜਿਹੜੀਆਂ ਜਾਂਚ ਦੇ ਵਿੱਚ ਜੁਟ ਜਾਂਦੀਆਂ ਵਾ।
ਜੀ
ਤੇ ਕਿਤੇ ਨਾ ਕਿਤੇ ਇਸ ਨੂੰ ਇੱਕ ਸਾਜ਼ਿਸ਼ ਵੀ ਜਿਹੜੀ ਹੈ ਸਮਝਿਆ ਜਾ ਰਿਹਾ ਵਾ ਪੰਜਾਬ ਪੁਲਿਸ ਵੱਲੋਂ ਜਾਂ ਜਿਹੜੇ ਜਿਹੜੇ ਉਹਨਾਂ ਵੱਲੋਂ। ਔਰ ਮੈਂ ਦੱਸਣਾ ਚਾਹਾਂਗਾ ਕਿ ਇਸ ਹਾਦਸੇ ਨੂੰ ਲੈ ਕੇ ਜਿਹੜੇ ਇੰਟੈਲੀਜੈਂਸੀ ਇੰਟੈਲੀਜੈਂਸ ਜਿਹੜੀ ਹੈ ਉਹ ਵੀ ਉੱਥੇ ਪਹੁੰਚ ਚੁੱਕੀ ਹੈਗੀ ਹੈ। ਇੰਟੈਲੀਜੈਂਸ ਦੇ ਅਧਿਕਾਰੀ ਵੀ ਉੱਥੇ ਆ ਗਏ ਨੇ ਔਰ ਇਸ ਜਿਹੜੀ ਹਾਦਸੇ ਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਆਰਮੀ ਦੇ ਟਰੱਕ ਨੂੰ ਪਿੱਛੋਂ ਦੀ ਜਵਾਨ ਜ਼ਖਮੀ ਹੋਏ ਨੇ ਤੇ ਇਸ ਨੂੰ ਲੈ ਕੇ ਸ਼ਾਸਨ ਪੂਰੀ ਤਰ੍ਹਾਂ ਗੰਭੀਰ ਜਿਹੜਾ ਵਾ ਹੋ ਗਿਆ।
ਜੀ
ਕਿਉਂਕਿ ਅਗਰ ਗੱਲ ਕਰੀਏ ਤੇ ਹਾਦਸੇ ਤੇ ਬਹੁਤ ਹੁੰਦੇ ਨੇ ਸੜਕਾਂ ਦੇ ਉੱਤੇ, ਪਰ ਇਹ ਜਿਹੜਾ ਆਰਮੀ ਟਰੱਕ ਨੂੰ ਟੱਕਰ ਮਾਰਨੀ ਔਰ ਉਹਦੇ ਪੰਜ ਜਵਾਨ ਜ਼ਖਮੀ ਹੋਣੇ ਨੇ, ਇਸ ਨੂੰ ਲੈ ਕੇ ਜਿਹੜਾ ਵਾ ਪੰਜਾਬ ਪੁਲਿਸ ਔਰ ਉਸ ਦੇ ਉੱਚ ਅਧਿਕਾਰੀ ਜਿਹੜੇ ਨੇ ਇਸ ਨੂੰ ਬੜੀ ਜਿਹੜੀ ਗਹਿਨਤਾ ਨਾਲ ਲੈ ਰਹੇ ਨੇ, ਬੜੀ ਗੰਭੀਰਤਾ ਨਾਲ ਇਸ ਮਾਮਲੇ ਨੂੰ ਲੈ ਰਹੇ ਨੇ ਕਿ ਕੋਈ ਕੋਈ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਤੇ ਨਹੀਂ ਇਹ ਹਾਦਸਾ ਹੋਇਆ। ਇਸ ਨੂੰ ਦੇਖਦੇ ਹੋਏ ਦੀ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਦੂਜੀ ਗੱਲ ਕਰੀਏ ਤੇ ਜਦੋਂ ਇਹ ਹਾਦਸਾ ਹੋਇਆ ਸੀ ਉਸ ਵੇਲੇ ਪੰਜਾਬ ਸਰਕਾਰ ਵੱਲੋਂ ਇੱਕ ਸੜਕ ਸੁਰੱਖਿਆ ਫੋਰਸ ਤਿਆਰ ਕੀਤੀ ਗਈ ਸੀ ਵੀ ਜੇ ਵੀ ਹਾਦਸਾ ਹੁੰਦਾ ਤੇ ਉੱਥੇ ਉਸੇ ਵੇਲੇ ਪਹੁੰਚਣਗੇ ਔਰ ਤੁਰੰਤ ਜਿਹੜੀ ਹੈ ਸੁਰੱਖਿਆ ਜਿਹੜੀ ਆਪਣਾ ਸੜਕ ਸੁਰੱਖਿਆ ਫੋਰਸ ਉੱਥੇ ਪਹੁੰਚਦੀ ਆ, ਉਹਨਾਂ ਜਿਹੜੇ ਘਾਇਲ ਜਿਹੜੇ ਨੇ ਸੈਨਾ ਦੇ ਜਵਾਨ ਹੁੰਦੇ ਨੇ ਉਹਨਾਂ ਨੂੰ ਚੱਕ ਕੇ ਉਸੇ ਵੇਲੇ ਜਿਹੜੇ ਨੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤਾਂ ਕਿ ਉਹਨਾਂ ਦੀ ਜਾਨ ਨੂੰ ਬਚਾਇਆ ਜਾ ਸਕੇ।
ਜੀ ਬਿਲਕੁਲ
ਤੇ ਕਿਤੇ ਨਾ ਕਿਤੇ ਇੱਕ ਪੰਜਾਬ ਸਰਕਾਰ ਵੱਲੋਂ ਜਿਹੜੀ ਪਹਿਲ ਕੀਤੀ ਗਈ ਸੀ, ਇਹ ਵੀ ਅੱਜ ਉੱਥੇ ਦੇਖਣ ਨੂੰ ਜਿਹੜੀ ਹੈ ਇੱਕ ਮਿਸਾਲ ਮਿਲੀ ਹੈ ਕਿ ਸੁਰੱਖਿਆ ਜਿਹੜੀ ਹੈ ਸੜਕ ਸੁਰੱਖਿਆ ਫੋਰਸ ਨੇ ਉਸੇ ਵੇਲੇ ਪਹੁੰਚ ਕੇ ਉਹਨਾਂ ਜਿਹੜੇ ਜਵਾਨ ਜ਼ਖਮੀ ਹੋਏ ਨੇ ਉਹਨਾਂ ਨੂੰ ਜਿਹੜੇ ਨੇ jalandhar ਕੈਂਟ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਉਹਨਾਂ ਨੂੰ ਗੰਭੀਰ ਜਿਹੜੀਆਂ ਸੱਟਾਂ ਲੱਗੀਆਂ, ਪਰ ਅਗਰ ਦੂਜੇ ਪਾਸੇ ਗੱਲ ਕਰਦੇ ਤੇ ਹਾਲੇ ਤੱਕ ਜੋ ਸਾਨੂੰ ਸੂਚਨਾ ਮਿਲੀ ਹੈ ਕਿ ਉਹਨਾਂ ਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਪਰ ਇਲਾਜ ਉਹਨਾਂ ਦਾ jalandhar ਕੈਂਟ ਦੇ ਜਿਹੜੇ ਨੇ ਆਰਮੀ ਹਸਪਤਾਲ ਹੈ ਉੱਥੇ ਉਹਨਾਂ ਦਾ ਚੱਲਦਾ ਪਿਆ। ਔਰ ਜਿਹੜੀ ਜਾਂਚ ਦੀ ਜਿਹੜੀ ਇੰਟੈਲੀਜੈਂਸੀ ਵੱਲੋਂ ਵੀ, ਉਹ jalandhar ਪੁਲਿਸ ਵੱਲੋਂ ਵੀ, ਔਰ ਦੂਜੀ ਗੱਲ ਆਰਮੀ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਵੀ ਜਿਹੜੀ ਹੈ ਜਾਂਚ ਜਿਹੜੀ ਹੈ ਬੜੀ ਬਰੀਕੀ ਨਾਲ ਕੀਤੀ ਜਾ ਰਹੀ ਹੈ। ਜੀ ਪਰਮ।
ਜੀ ਬਿਲਕੁਲ ਨਰਿੰਦਰ ਜੀ, ਬਹੁਤ ਬਹੁਤ ਸ਼ੁਕਰ ਤੁਹਾਡਾ ਤਮਾਮ ਜਾਣਕਾਰੀ ਦੇ ਲਈ।